ਠੀਕ ਹੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।
ਕੀ ਨਾਮ ਆ ਤੁਹਾਡਾ?
ਮੈਮ ਹਰਮਨ ਬਾਵਾ ਜੀ।
ਠੀਕ ਹੈ, ਤੁਹਾਡਾ?
ਮੇਰਾ ਨਾਮ ਤਰਨਵੀਰ ਬਾਬਾ।
ਤਰਨਵੀਰ ਬਾਬਾ, ਠੀਕ ਹੈ ਜੀ। I think ਤੁਸੀਂ ਮੈਰਿਟ ਦੇ ਵਿੱਚ ਆਏ ਹੋ।
Yes ma'am. ਹਾਂ ਜੀ। Yes ma'am, thank you.
ਠੀਕ ਹੈ, ਬਹੁਤ ਬਹੁਤ ਵਧਾਈਆਂ ਤੁਹਾਨੂੰ ਉਹਦੇ ਲਈ। ਤੇ ਕਿਹੜੀ ਕਲਾਸ ਦੇ ਵਿੱਚ ਤੁਸੀਂ ਮੈਰਿਟ 'ਚ ਆਏ ਹੋ?
ਮੈਮ, ਮੈਂ ਪਿਛਲੀ ਕਲਾਸ 8th class 'ਚ ਮੈਰਿਟ ਦੇ ਵਿੱਚ ਆਇਆ ਸੀ, ਸੈਸ਼ਨ 23 ਤੋਂ 24 ਦੇ ਵਿੱਚ।
ਠੀਕ ਹੈ ਜੀ।
ਉਦੋਂ ਉਸ ਕਲਾਸ ਦੇ ਵਿੱਚ ਮੇਰੇ 99.17% ਆਏ ਸੀ 8th 'ਚ।
ਠੀਕ ਹੈ ਜੀ। ਉਹ ਬਹੁਤ ਵਧੀਆ।
ਹਾਂਜੀ।
ਠੀਕ ਹੈ ਜੀ। ਤੇ ਤੁਸੀਂ ਫਿਰ ਜਿੱਦਾਂ ਮੈਰਿਟ 'ਚ ਆਏ ਹੋ, ਤੁਹਾਡੇ ਅਕੋਰਡਿੰਗ ਇੱਥੇ ਸਟੱਡੀ ਦਾ ਕਿਵੇਂ ਚੱਲ ਰਿਹਾ ਸਾਰਾ ਕੁਛ?
ਮੈਮ, ਜਿਵੇਂ ਕਿ ਤੁਹਾਨੂੰ ਪਤਾ ਹੀ, ਮੈਂ ਮੈਰਿਟ ਦੇ ਵਿੱਚ ਆਇਆ ਸੀ ਤੇ ਮੈਮ ਸਾਡੀ ਕਲਾਸ ਦੇ ਹੋਰ ਸਟੂਡੈਂਟਸ ਵੀ ਸੀ ਜਿਹੜੇ ਮੈਰਿਟ 'ਚ ਤਾਂ ਨਹੀਂ ਸੀ, ਪਰ ਉਹਨਾਂ ਦੇ ਮਾਰਕਸ ਸੀ ਜਿਹੜੇ ਬਹੁਤ ਵਧੀਆ ਆਏ ਸੀ।
ਹਾਂਜੀ। ਹੂੰ। ਬਹੁਤ ਵਧੀਆ, ਠੀਕ ਹੈ ਜੀ।
ਤਾਂ ਮੈਮ ਮੇਰੇ ਅਕੋਰਡਿੰਗ ਤਾਂ ਮੈਮ ਸਕੂਲ ਦੀ ਪੜ੍ਹਾਈ ਦੀ ਬੈਸਟ ਆ ਮੈਮ, ਮੈਮ ਪੂਰੇ ਸੰਗਰੂਰ 'ਚੋਂ ਵੀ ਨਹੀਂ, ਪੂਰੇ ਪੰਜਾਬ ਦੇ ਵਿੱਚੋਂ।
ਠੀਕ ਹੈ ਜੀ।
ਮੈਮ ਜਿਸ ਲੈਵਲ ਦੀ ਉਰੇ ਐਜੂਕੇਸ਼ਨ ਦੀ ਜਾ ਰਹੀ ਆ, ਜਿਸ ਕੋਸਟ ਮਤਲਬ ਫਰੀ ਆਫ ਕੋਸਟ ਦੀ ਜਾ ਰਹੀ ਆ, ਤਾਂ ਮੈਮ ਦੀ ਬੈਸਟ ਆ ਉਹ, ਹੋਰ ਕਿਤੇ ਮੇਰੇ ਅਕੋਰਡਿੰਗ ਨਹੀਂ ਮਿਲ ਸਕਦੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਨਹੀਂ, ਸਹੀ ਹੈ, ਸਹੀ ਹੈ ਜੀ।
ਹਾਂ।
ਠੀਕ ਹੈ। ਤੇ ਜਿੱਦਾਂ ਮੈਂ ਪਹਿਲਾਂ ਵੀ ਸਵਾਲ ਉੱਧਰ ਭੈਣ ਨੂੰ ਪੁੱਛਿਆ ਸੀਗਾ, ਤੇ ਸੇਵਾਵਾਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਜੋ ਹੁਣ ਤੱਕ ਤੁਸੀਂ ਦੇਖੀਆਂ ਨੇਗੀਆਂ ਵੀ ਖਾਲਸਾ ਏਡ ਵੱਲੋਂ ਜਿੰਨੀਆਂ ਵੀ ਸੇਵਾਵਾਂ ਇੱਥੇ ਹੋ ਰਹੀਆਂ ਨੇ, ਤੇ ਉਹਨਾਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੈਗੇ?
ਹਾਂਜੀ। ਮੈਮ, ਜਿਵੇਂ ਕਿ ਸਾਨੇ ਦੇਖਿਆ ਮਤਲਬ ਵੀ ਇੱਕ ਤਾਂ ਮੈਮ ਆਪਾਂ ਕਹਿੰਦੇ ਨਾ ਐਜੂਕੇਸ਼ਨ ਅਤੇ ਹੈਲਥ ਹੁੰਦੀ ਹੈ ਜਿਹੜੀ, ਉਹ ਸਾਰਿਆਂ ਲਈ ਮਤਲਬ ਸਾਰੀ ਕੰਟਰੀਜ਼ ਦੇ ਵਿੱਚ ਫਰੀ ਹੋਣੀ ਚਾਹੀਦੀ ਆ।
ਹਾਂਜੀ। ਫ੍ਰੀ ਹੋਣੀ ਚਾਹੀਦੀ, ਬਿਲਕੁਲ।
ਮੈਮ, ਜਿਵੇਂ ਕਿ ਹੁਣ ਜਿੱਥੇ ਤੱਕ ਮੈंने ਹੋਰ ਵੀ ਸੁਣਿਆ ਸੀ ਖਾਲਸਾ ਏਡ ਬਾਰੇ, ਉਹ ਜਿਵੇਂ ਐਜੂਕੇਸ਼ਨ ਤਾਂ ਸਾਨੂੰ ਸਾਡੇ ਸਾਹਮਣੇ ਪ੍ਰੋਵਾਈਡ ਕਰ ਹੀ ਰਹੇ ਨੇ ਮੈਮ, ਉਹ ਹੈਲਥ ਵੀ ਹੋਰ ਸਟੇਟਸ ਦੇ ਵਿੱਚ, ਹੋਰ ਕੰਟਰੀਜ਼ ਦੇ ਵਿੱਚ ਪ੍ਰੋਵਾਈਡ ਕਰਦੇ ਨੇ।
ਹਾਂਜੀ। ਪ੍ਰੋਵਾਈਡ ਕਰ ਰਹੇ ਜੀ।
ਮਤਲਬ ਜਿਹੜੀ ਚੀਜ਼ ਲੋਕਾਂ ਨੂੰ ਫਰੀ ਮਿਲਣੀ ਚਾਹੀਦੀ ਉਹਨਾਂ ਦਾ ਮਤਲਬ ਪੈਦਾਇਸ਼ੀ ਹੱਕ ਆ, ਉਹ ਉਹਨਾਂ ਨੂੰ ਦੇਣ ਦੀ ਕੋਸ਼ਿਸ਼ ਕਰ ਰਹੇ ਨੇ।
ਜੀ। ਚਾਹੀਦੀ ਹੈ। ਹੂੰ। ਬਿਲਕੁਲ।
ਮੈਮ, ਉਹਨਾਂ ਦੀ ਸੇਵਾਵਾਂ ਬਿਲਕੁਲ ਨਿਸਵਾਰਥ ਨੇ, ਜਿਵੇਂ ਕਿ ਮੈंने ਹੁਣ ਤੱਕ ਦੇਖਿਆ ਹੀ ਹੈ ਅਤੇ ਅੱਗੇ ਵੀ ਮੈਮ ਦੇਖਾਂਗੇ।
ਦੇਖਿਆ। ਠੀਕ ਹੈ ਜੀ। ਜਿੱਦਾਂ ਤੁਸੀਂ ਹੁਣ ਇੱਥੋਂ ਬਾਹਰ ਜਾਣਾ ਗਾ, ਤੁਸੀਂ ਆਪਣੀ ਪਲੱਸ 1 ਪਲੱਸ 2 ਤੋਂ ਕਰਨ ਤੋਂ ਬਾਅਦ ਸਾਨੂੰ ਹੁੰਦਾ ਗਾ ਕਿ ਅਸੀਂ ਉਹ ਸਟੱਡੀ ਕਰਨੀ ਹੈ ਜਿਹਦੇ 'ਚ ਅਸੀਂ ਅੱਗੇ ਆਪਣੇ ਜੋਬਸ ਵਗੈਰਾ ਕਰਨੀਆਂ ਨੇ।
ਹਾਂਜੀ।
ਜਦੋਂ ਤੁਸੀਂ ਖੁਦ ਕਮਾਉਣ ਲੱਗ ਗਏ ਜਾਂ ਖੁਦ ਆਪਣੀ ਇੱਕ ਵਧੀਆ ਪੋਜੀਸ਼ਨ 'ਤੇ ਆ ਗਏ, ਤੁਸੀਂ ਫਿਰ ਇਹਨਾਂ ਸੇਵਾਵਾਂ ਨੂੰ ਲੈ ਕੇ ਫਿਰ ਤੁਸੀਂ ਆਪਣੇ ਮਨ ਦੇ ਵਿੱਚ ਕੁਛ ਸੋਚਿਆ ਹੋਇਆਗਾ ਕਿ ਤੁਸੀਂ ਵੀ ਕੁਛ ਇੱਦਾਂ ਦਾ ਕਰਨਾ ਚਾਹੋਗੇ ਜਾਂ ਕਿਸੇ ਦੇ ਲਈ ਜਾਂ ਕੁਛ ਵੀ ਇੱਦਾਂ ਦਾ ਕੁਛ ਸੋਚਿਆ ਹੋਇਆ ਮਨ ਦੇ ਵਿੱਚ?
ਮੈਮ ਹਾਂ ਜੀ, ਮੈਮ ਦੇਖੋ ਜਿਵੇਂ ਕਿ ਹੁਣ ਮਦਦ ਕਰਨ ਦੇ ਵੀ ਕੁਝ ਲੈਵਲਸ ਹੁੰਦੇ ਨੇ ਜੀ।
ਬਿਲਕੁਲ।
ਮੈਮ, ਇੱਕ ਤਾਂ ਜਦੋਂ ਹੁਣ ਅਸੀਂ ਅਰਨ ਕਰਨ ਲੱਗ ਗਏ ਉਦੋਂ ਕਰਾਂਗੇ, ਬਟ ਮੈਮ ਹੈਲਪ ਤਾਂ ਆਪਾਂ ਹੁਣ ਵੀ ਕਰ ਸਕਦੇ ਹਾਂ।
ਜੀ।
ਮੈਮ, ਜਿਵੇਂ ਆਪਾਂ ਨੇ ਗੱਲ ਕੀਤੀ ਵੀ ਐਜੂਕੇਸ਼ਨ ਅਤੇ ਹੈਲਥ, ਜੇ ਆਪਾਂ ਹੁਣ ਹੈਲਥ ਪ੍ਰੋਵਾਈਡ ਨਹੀਂ ਕਰਾ ਸਕਦੇ, ਬਟ ਐਜੂਕੇਸ਼ਨ ਦੇ ਵਿੱਚ ਜਿੰਨਾ ਸਿੱਖਿਆ ਆਪਾਂ ਲੋਕਾਂ ਨੂੰ ਹੋਰ ਮਤਲਬ ਛੋਟੇ ਸਟੂਡੈਂਟਸ ਨੇ ਜਿਹੜੇ ਸਾਤੋਂ, ਉਹਨਾਂ ਨੂੰ ਸਿਖਾ ਸਕਦੇ ਹਾਂ।
ਹੂੰ। ਸਿੱਖਿਆ। ਬਿਲਕੁਲ, ਬਹੁਤ ਸਹੀ।
ਮੈਮ ਐਂ ਨਹੀਂ ਹੈਗਾ ਵੀ ਸਿਰਫ ਆਪਾਂ ਉਹਨਾਂ ਨੂੰ ਸਿਖਾਵਾਂਗੇ, ਮੈਨੂੰ ਵੀ ਕੁਛ ਨਵਾਂ ਸਿੱਖਣ ਨੂੰ ਮਿਲੂਗਾ।
ਹੂੰ, ਸਿੱਖਣ ਨੂੰ ਮਿਲੂ, ਬਿਲਕੁਲ।
ਸੋ ਮੈਮ ਇਸ ਤਰ੍ਹਾਂ ਹੀ ਜਦੋਂ ਮੈਂ ਅਰਨ ਕਰਨ ਲੱਗ ਗਿਆ, ਉਦੋਂ ਮੈਂ ਹੈਲਥ ਦੇ ਸੈਕਟਰ 'ਚ ਵੀ ਕੁਛ ਹੈਲਪ donate ਕਰਨ ਦੀ ਕੋਸ਼ਿਸ਼ ਕਰੂੰ ਅਤੇ ਐਜੂਕੇਸ਼ਨ ਦੇ ਵਿੱਚ ਮੈਮ ਮੈਂ ਕੋਸ਼ਿਸ਼ ਕਰੂੰ ਮੈਂ ਜਿੰਨੀ ਛੇਤੀ ਹੋ ਸਕੇ ਉਨੀ ਛੇਤੀ ਕਰ ਸਕਾਂ।
ਜੀ ਬਿਲਕੁਲ, ਬਹੁਤ ਸੋਹਣਾ ਸੁਭਾਅ ਆ ਤੁਹਾਡਾ ਜਵਾਬ ਇਹ।
Thank you.
ਤੇ ਸੋ ਜਿੱਦਾਂ ਤੁਸੀਂ ਹੁਣ ਇਹ ਕਿਹਾ ਵੀ ਮੈਂ ਨਾਲ ਕਿਸੇ ਨਾ ਕਿਸੇ ਨੂੰ ਵੀ ਜਿੱਦਾਂ ਆਪਣਾ ਪੜ੍ਹਾਊਂਗਾ ਜੋ ਤੁਹਾਨੂੰ ਆਉਂਦਾ ਗਾ, ਹੈ ਨਾ, ਤੁਸੀਂ ਉਹਦੇ ਵਿੱਚ ਹੈਲਪ ਕਰ ਸਕਦੇ ਹੋ।
ਹਾਂਜੀ।
ਸੋ ਇਹ ਚੀਜ਼ਾਂ ਤੁਸੀਂ ਇੱਥੇ ਵੀ ਸ਼ੁਰੂ ਕੀਤੀਆਂ ਹੋਈਆਂ ਨੇ। ਹੁਣ ਆਪਣਾ ਜਿਵੇਂ ਇੱਥੇ ਪੜ੍ਹ ਰਹੇ ਹੋ ਤਾਂ ਨਾਲ ਦਿਆਂ ਨੂੰ ਤੇ ਜਾਂ ਫਿਰ ਆਪ ਤੋਂ ਛੋਟਿਆਂ ਨੂੰ, ਉਹਨਾਂ ਨੂੰ ਵੀ ਇੱਥੋਂ ਹੀ ਸ਼ੁਰੂ ਕਰ ਰਹੇ ਹੋ ਜਾਂ ਹਜੇ ਕਰੋਗੇ?
ਹਾਂਜੀ। ਮੈਮ, ਜਿਵੇਂ ਕਿ ਹੁਣ ਮੈਮ ਇੱਕ ਤਾਂ ਜਾਂ ਐਜ਼ ਵੀ ਸਟੂਡੈਂਟ, ਅਸੀਂ ਸਟੂਡੈਂਟਾਂ ਨੇ ਕਲਾਸ ਦੇ ਮਤਲਬ ਕਿਸੇ ਨੂੰ ਕੁਛ ਸਮਝ ਨਹੀਂ ਆਉਂਦਾ, ਮੈਨੂੰ ਫੋਰ ਐਗਜ਼ਾਮਪਲ ਮੈਨੂੰ ਕੁਛ ਸਮ ਕੋਈ ਹੋਰ ਕੁਛ ਨਹੀਂ ਸਮਝ ਆ ਰਿਹਾ, ਮੈਂ ਆਪਣੇ ਨਾਲ ਦੇ ਸਟੂਡੈਂਟ ਤੋਂ ਪੁੱਛ ਲੈਂਦਾ ਅਤੇ ਮੈਮ ਉਹ ਵੀ ਮੇਰੇ ਤੋਂ ਪੁੱਛ ਲੈਂਦੇ ਨੇ।
ਹਾਂਜੀ ਹਾਂਜੀ ਹਾਂਜੀ,
ਇੱਥੋਂ ਆਪਾਂ ਐਂ ਕਹਿ ਸਕਦੇ ਵੀ ਇੱਕ ਸਟਾਰਟਿੰਗ ਹੋ ਰਹੀ ਆ।
ਬਿਲਕੁਲ ਬਿਲਕੁਲ ਸਹੀ ਹੈ।
ਹਾਂਜੀ, thank you ਜੀ।
ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। Thank you ਜੀ।